Farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਬਾਈ ਇਹ ਸੇਲ ਕਰ ਰਿਹਾ ਤੇ ਚੰਗੀਆਂ ਗਾਵਾਂ ਬਾਈ ਰੱਖਦਾਗਾ ਤੇ ਉਹਨਾਂ ਵਿੱਚੋਂ ਹੀ ਅੱਜ ਇੱਕ ਵੈੜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ, ਠੀਕ ਹੈ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਤਖਤੂਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਆਪਣਾ ਨੰਗਲ, ਧੂਰਕੋਟ ਤੇ ਬਿਲਾਸਪੁਰ ਜੀ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਲਿਖ ਲਓ ਜੀ, 7667 83012।
ਠੀਕ ਆ, ਤੇ ਜ਼ਿਲ੍ਹਾ ਆਪਾਂ ਨੂੰ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦਾ।
ਮੋਗਾ। ਹਾਂਜੀ ਹਾਂਜੀ।
ਠੀਕ ਆ ਬਾਈ, ਜਿਹੜੀ ਇਹ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਜੀ, ਦੰਦੋਂ ਚਾਰ ਦੰਦਾ।
ਦੂਜਾ ਸੂਆ ਸੂੰਦੀ ਆ, ਦੰਦਾਂ ਚੋਂ ਚਾਰ ਦੰਦ।
ਚਾਰ ਦੰਦਾ ਜੀ।
ਠੀਕ ਆ, ਕੀ ਕਰਦੀ ਆ ਆਪਣੇ?
ਘਰ ਦੀ ਵੱਛੀ ਹੈ। ਹਾਂਜੀ ਹਾਂਜੀ।
ਕਿਹੜਾ ਸੂਆ ਮੰਨ ਕੇ ਚੱਲੋ ਬਾਈ, ਕਿੰਨਾ ਦੁੱਧ ਦਿੱਤਾ ਵਾ ਇਹਦਾ ਪਿਛਲੇ ਸੂਏ?
ਪਿਓਰ ਦੂਜਾ ਸੂਆ ਜੀ। ਦੁੱਧ ਦਿੱਤਾ 23-24 ਕਿਲੋ ਪਰ ਜੀ।
ਐਤਕੀ ਕਿੰਨੀ ਕੁ ਉਮੀਦ ਆ ਬਾਈ?
ਐਤਕੀ ਗਰਮੀ ਦੇ ਹਿਸਾਬ ਨਾਲ ਉਹ ਤਾਂ 30 ਦਿਨ ਤੱਕ ਜੀ 25-26 ਕਿਲੋ ਦੇ ਦੂ ਜੀ।
ਠੀਕ ਆ, ਊਂ ਸਾਊ ਸੀਲ ਆ ਬਾਈ
ਹਾਂਜੀ, ਮੈਂ ਕਹਿੰਦਾ ਜਮਾ ਕੁਛ ਕਰੀ ਜਾ ਹੱਥ ਨਾਲ, ਮਾੜਾ ਮੋਟਾ ਕੈਮਰੇ ਡਰਦੀ ਹੈ।
ਤੇ ਚਵਾਈ?
ਲੈ
ਠੀਕ ਆ, ਚਵਾਈ ਫਿਰ ਹੱਥੀਂ ਕਰਦੇ ਸੀ ਕਿ ਮਸ਼ੀਨ?
ਹਾਂ, ਹੱਥੀ ਚਵਾਈ ਹੈ ਜੀ, ਹੱਥੀ।
ਹੱਥੀਂ ਚਵਾਈ ਕਰਦੇ ਹੋ।
ਹਾਂਜੀ ਹਾਂਜੀ।
ਤੇ ਬਾਕੀ ਜੇ ਥਣਾਂ ਦੀ ਗੱਲ ਕਰੀਏ ਤਾਂ ਚਾਹੇ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਨਾਲ ਚੋ ਲਿਓ, ਹਨਾ।
ਥਾਂ ਸਾਰ ਨਹੀਂ, ਥਾਂ ਹੱਥੀ ਚੋਲੋ ਚਾਹੇ ਮਸ਼ੀਨ ਨਾਲ ਚੋਲੋ ਜੀ। ਲੈ ਉਹ ਰਾਂ ਠੰਡੀ ਸੀ ਦਾ ਜੀ।
ਸਹੀ ਗੱਲ ਆ। ਲੈ ਠੰਡੀ ਸੀਲ ਚੈੱਕ ਕਰੋ, ਫੁੱਲ ਆ ਬਾਈ।
ਹਾਂ ਹਾਂ
ਲੇਵਾ ਚੈੱਕ ਕਰੋ, ਫੀਟਿੰਗ ਵਾਲਾ ਲੇਵਾ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਹਾਂ, ਅਰੇ ਸਪੇਸ ਬਹੁਤ ਪਈ ਲੋ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਤਾਂ ਉਹ ਹੀ ਹਫਤਾ ਲਿਆ ਜਾ।
ਇੱਕ ਹਫ਼ਤੇ ਦੀ ਕੱਚੀ ਆ ਬਾਈ।
ਹਾਂਜੀ ਹਾਂਜੀ
ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੋ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਹਾਂਜੀ
ਬਾਕੀ ਬਾਈ ਨੇ ਰਿਕਾਰਡ ਵੀ ਚੰਗਾ ਦੱਸਿਆ, ਕਹਿੰਦਾ ਚੰਗਾ ਦੁੱਧ ਪਾਇਆ ਪਿਛਲੇ ਸੂਏ, ਐਤਕੀ ਵੀ ਬਾਈ ਕਹਿੰਦਾ ਚੰਗੀ ਉਮੀਦ ਕਰਦੇ ਆ।
ਹਾਂਜੀ ਹਾਂਜੀ।
ਤੇ ਖੋਲ ਦੋ ਬਾਈ। ਟੀਕੇ ਬਾਰੇ ਤਾਂ ਨਹੀਂ ਪਤਾ ਬਾਈ ਜਿਹੜਾ ਇਹਦੇ ਲਵਾਇਆ?
ਨਹੀਂ, ਟੀਕਾ ਆਪਣਾ ਦੂਜਾ ਭਰਾ ਦਾ ਵਧੀਆ ਜੀ, ਸਰਕਾਰੀ ਸੇਵਾ ਨਹੀਂ ਭਰਾ।
ਠੀਕ ਆ, ਠੀਕ ਆ ਬਾਈ, ਤੋੜ ਦੋ ਬਾਈ ਇਧਰ ਨੂੰ ਮਾੜੀ। ਫੇਸ ਬਾਈ ਬੜਾ ਪਿਆਰਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਬਹੁਤ ਆ, ਬਾਕੀ ਪਲੀ ਵੀ ਫੁੱਲ ਆ ਕਰਮ ਵਾਲੀ। ਥੋੜਾ ਜਿਹਾ ਪਸ਼ੂਆਂ ਦਾ ਕਰਕੇ ਜ਼ਰੂਰ ਕਾਹਲ ਕਰਦੀ ਹੈਗੀ।
ਕੋਈ ਕੋਈ ਨਹੀਂ, ਕੋਈ ਸਮਾਰ ਕੇ ਦਿਖਾ ਦੇ ਤੋਰ ਕੇ।
ਕੋਈ ਗੱਲ ਨਹੀਂ, ਮੋੜ ਲਾ ਬਾਈ। ਤੋਰਾ ਧਾਰਾ ਬਾਈ ਕਰਮ ਵਾਲੀ ਦਾ ਇੱਕ ਨੰਬਰ ਆ ਤੇ ਲੇਵਾ ਵੀ ਬਹੁਤ ਸੋਹਣਾ ਲੱਗਾ ਵਾ, ਪੰਡ ਵਾਲਾ ਹਵਾਨਾ ਤਿਆਰ ਕਰਦੀ ਆਉਂਦੀ ਆ, ਹਜੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਤੇ ਬਾਈ ਫਿਰ ਮੁੱਲ ਕੀ ਰਹੂ ਇਹਦਾ?
ਮੁੱਲ ਵੀ ਦੱਸ ਦਿੰਦੇ ਆ ਜੀ।
ਨਾੜਾਂ ਨੂੜਾਂ ਬਾਈ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀਆਂ ਠਾਉਂਦੀ ਆਉਂਦੀ ਆ ਕਰਮ ਵਾਲੀ, ਹਜੇ ਤਾਂ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਦੁੱਧ ਵਾਲੀ ਨਾੜ ਵੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਨਹੀਂ, ਠੰਡੇ ਠੰਡੀ ਬਹੁਤ ਕੈਮਰੇ ਡਰਦੀ ਹੈ। ਲੈ ਕੁਛ ਕਰੀ ਚੱਲ, ਉਹ ਰਾਮ ਨਹੀਂ ਜਾ।
ਥੋੜਾ ਡਰਦੀ ਜ਼ਰੂਰ ਆ। ਲੈ ਠੰਡੀ ਸੀਲ ਚੈੱਕ ਕਰੋ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਕਰਮ ਵਾਲੀ ਨੂੰ ਕੋਈ ਚੱਕਰ ਹੀ ਨਹੀਂ।
ਹਾਂ ਹਾਂ ਹਾਂਜੀ ਹਾਂਜੀ।
ਬਾਕੀ ਫੇਸ ਮਾੜਾ ਜਿਹਾ ਇੱਧਰ ਨੂੰ ਕਰਾਈ ਭਰਾ।
ਲੈ ਬਾਈ, ਫੇਸ ਚੈੱਕ ਕਰੋ, ਬੜਾ ਪਿਆਰਾ ਗਾ। ਬੋਦੀ ਵਾਦੀ ਫੁੱਲ ਕਮਾਲ ਦੀ ਆ। ਊਂ ਅਸਲ ਵਿੱਚ ਇਹ ਮੰਨੀਆਂ ਵੱਛੀਆਂ ਦੀ ਆਉਂਦੀ ਆ ਜੇ ਨਾ?
ਹਾਂਜੀ ਹਾਂਜੀ, ਬੱਸਿਆਂ ਜੀ।
ਕਿਉਂਕਿ ਹਜੇ ਦੰਦਾਂ ਚੋਂ ਬਾਈ
ਦੰਦਾਂ ਚਾਰ ਦੰਦ ਜੀ, ਦਿਖਾਓ, ਦਿਖਾ ਵੀ ਦਿੰਦੇ ਆਪਾਂ।
ਕੋਈ ਗੱਲ ਨਹੀਂ ਵੀਰੇ।
ਹਾਂਜੀ ਹਾਂਜੀ।
ਬਾਕੀ ਜੇ ਵੱਡੀ ਬੁੱਢੀ ਦੀ ਗੱਲ ਕਰੀਏ, ਮਾੜਾ ਖੜੇ ਬਾਈ ਬਰੋਬਰ।
ਪੂਰਾ ਕੱਦ ਮੇਰਾ 5.5 ਪੌਣੇ 6 ਇੰਚ ਸੱਤ ਜੀ।
ਠੀਕ ਆ।
ਹਾਂਜੀ।
ਮਤਲਬ ਕਿ ਹੂ 5.5 ਤੇ ਮੁੱਲ ਬਾਈ ਫਿਰ ਕੀ ਰਹੂ?
ਹਾਂ ਹਾਂ, ਹੋਊਗੀ ਹੋਊ ਜੀ। ਮੁੱਲ ਆਪਾਂ ਦੇਣ ਲੈਣਾ ਜੀ 1,30,000 ਰੁਪਏ ਦੇ ਦਾਂਗੇ।
1 ਲੱਖ 30 ਦੀ?
ਹਾਂਜੀ ਹਾਂਜੀ।
ਹੋ ਜੂ ਮਾਣ ਤਾਣ ਹੈਗਾ ਇਹਦਾ?
ਹਾਂ, ਕਰ ਦਾਂਗੇ ਜੀ, ਕੋਈ ਗੱਲ।
ਠੀਕ ਆ, 1,30,000 ਦੀ ਬਾਈ ਕਹਿੰਦਾ ਦੇ ਦਿਆਂਗੇ, ਬਾਕੀ ਆਏਗੇ ਦਾ ਮਾਣ ਤਾਣ ਹੋ ਜੂ। ਨਾੜਾਂ ਨੂੜਾਂ ਬਾਈ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਲੱਗੀਆਂ।
ਹਾਂਜੀ ਹਾਂਜੀ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।